ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੀ ਕੋਈ ਵੀਡੀਓ ਸਕਿਪ ਨਾ ਹੋਵੇ। ਅਸੀਂ ਰੋਜ਼ ਨਵੀਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਬੜੇ ਪਿਆਰੇ ਪਿਆਰੇ ਲੈ ਕੇ ਆਉਂਦੇ ਹਾਂ ਸੂਟ। ਦੇਖੋ ਜੀ, ਅੱਜ ਦੇ ਜਿਹੜੇ ਅਸੀਂ ਸੂਟ ਲੈ ਕੇ ਆਏ ਹਾਂ, ਇਹ ਪਲੇਨ ਔਰਗੈਂਜ਼ਾ ਬਾਟਮ ਦੇ ਨਾਲ ਲੈ ਕੇ ਆਏ ਹਾਂ। ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਬਾਟਮ ਆਈਆਂ ਔਰਗੈਂਜ਼ਾ ਦੀਆਂ, ਠੀਕ ਹੈ ਜੀ। ਅਸੀਂ ਨਾਲ ਸ਼ਰਟ ਪੀਸ ਲੈ ਕੇ ਆਏ ਹਾਂ। ਕਈ ਸੂਟ, ਕਈ ਪੀਸ ਜਿਹੜੇ ਰਿਪੀਟ 'ਚ ਰਹਿਣਗੇ, ਕਈ ਪੀਸ ਅਸੀਂ ਸਾਡੇ ਕੋਲ ਨਿਊ ਲੈ ਕੇ ਆਏ ਹਾਂ ਸ਼ਰਟ ਪੀਸ। ਦੇਖੋ, ਫਸਟ ਪੀਸ ਦੇਖੋ ਜੀ, ਸਾਡੇ ਕੋਲੇ ਪਿਓਰ ਬੰਬੇ ਕਾਟਨ ਆ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ ਬੰਬੇ ਕਾਟਨ ਦਾ। ਤੁਸੀਂ ਸਾਡੇ ਕੋਲੋਂ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ, ਸ਼ਰਟ ਪੀਸ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਪਲੇਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਕੋਟ ਸੈੱਟ ਲਈ ਬੜਾ ਪਿਆਰਾ ਜਿਹਾ ਸੂਟ ਰਹਿਣਾ ਜੀ। ਦੇਖੋ, ਜੇਕਰ ਤੁਸੀਂ ਕੋਟ ਸੈੱਟ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਪਿਆਰਾ ਇਹਦੀ ਪ੍ਰਿੰਟਿੰਗ ਹੈ। ਅਸੀਂ ਇਹਦੇ ਨਾਲ ਵੈਸੇ ਬਾਟਮ ਲੈ ਕੇ ਆਏ ਹਾਂ ਔਰਗੈਂਜ਼ਾ ਫੈਬਰਿਕ ਦੀ। ਦੇਖੋ ਜੀ, ਪਿਓਰ ਕਾਟਨ ਰਹੂਗੀ, ਨੀਚੇ ਪੈਚ ਵਰਕ ਰਹੂਗਾ ਔਰਗੈਂਜ਼ਾ ਦਾ। ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਬਾਟਮਾਂ ਅਵੇਲੇਬਲ ਹੈ। ਇਹਦੇ ਨਾਲ ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਬਾਟਮ ਅਵੇਲੇਬਲ ਹੈ। ਉੱਪਰ ਬਾਟਮ ਦੇ ਪੂਰਾ ਥ੍ਰੈਡ ਵਰਕ ਹੋਇਆ, ਠੀਕ ਹੈ ਜੀ। ਇਹ ਨੀਚੇ ਆਉਣਾ, ਇਹ ਨੀਚੇ ਪੈਚ ਵਰਕ ਆਊਗਾ ਔਰਗੈਂਜ਼ਾ ਦਾ। ਇਸ ਤੁਹਾਨੂੰ ਦਿਖਾਵਾਂਗੇ। ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਔਰਗੈਂਜ਼ਾ ਦਾ ਪੈਚ ਵਰਕ ਆਉਣਾ ਨੀਚੇ, ਠੀਕ ਹੈ। ਉੱਪਰ ਵੀ ਇਹਦੇ ਥ੍ਰੈਡ ਵਰਕ ਹੋਇਆ, ਪੂਰੀ ਬਾਟਮ ਦੇ ਉੱਪਰ ਥ੍ਰੈਡ ਵਰਕ ਹੋਇਆ। ਬੜੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ। ਦੇਖੋ ਜੀ, ਇਸ ਸੂਟ ਦੇ ਨਾਲ ਬੜੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ ਇਹ ਵਾਲੀ। ਦੇਖੋ, ਬੜੀ ਪਿਆਰੀ ਜੀ, ਬੜਾ ਪਿਆਰਾ ਪ੍ਰਿੰਟ ਲੱਗ ਰਿਹਾ ਇਸ ਬਾਟਮ ਦੇ ਨਾਲ। ਦੇਖੋ, ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਲੱਗ ਰਹੀ ਹੈ। ਇੱਕ ਇਹ ਵਾਲੀ ਬਾਟਮ ਹੈ ਸਾਡੇ ਕੋਲ, ਇੱਕ ਹੋਰ ਬਾਟਮ ਹੈ ਜੀ। ਤਿੰਨ ਤਰ੍ਹਾਂ ਦੀਆਂ ਬਾਟਮਾਂ ਸਾਡੇ ਕੋਲ ਅਵੇਲੇਬਲ ਹੈ। ਦੇਖੋ, ਇੱਕ ਇਹ ਵਾਲੀ ਡਿਜ਼ਾਈਨਿੰਗ ਆਊਗੀ, ਇਹ ਵੀ ਬੜੀ ਪਿਆਰੀ ਡਿਜ਼ਾਈਨਿੰਗ ਹੈ, ਬਾਟਮ ਦੀ ਬੜੀ ਪਿਆਰੀ ਡਿਜ਼ਾਈਨਿੰਗ ਹੈ। ਇੱਕ ਹੋਰ ਆਊਗੀ ਡਿਜ਼ਾਈਨਿੰਗ। ਤਿੰਨ ਤਰ੍ਹਾਂ ਦੀਆਂ ਡਿਜ਼ਾਈਨਿੰਗ ਹੈ ਸਾਡੇ ਕੋਲੇ ਬਾਟਮ ਦੀਆਂ। ਤੁਸੀਂ ਕਿਸੇ ਤਰ੍ਹਾਂ ਦੀ ਜਿਹੜੀ ਵੀ ਤੁਹਾਨੂੰ ਡਿਜ਼ਾਈਨਿੰਗ ਪਸੰਦ ਹੈ, ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਜਿਹੜਾ ਅਸੀਂ ਪ੍ਰਾਈਸ ਦੇ ਰਹੇ ਹਾਂ, ਤਿੰਨ ਸੌ ਪੱਚੀ ਰੁਪਏ ਪਰ ਮੀਟਰ ਦੇ ਰਹੇ ਹਾਂ ਬਾਟਮ ਦਾ। ਤਿੰਨ ਸੌ ਪੱਚੀ ਰੁਪਏ ਪਰ ਬਾਟਮ ਦਾ ਅਸੀਂ ਪ੍ਰਾਈਸ ਦੇ ਰਹੇ ਹਾਂ, ਠੀਕ ਹੈ ਜੀ। ਇਹ ਵਾਲਾ ਜਿਹੜਾ ਸ਼ਰਟ ਪੀਸ ਹੈ, ਤੁਹਾਨੂੰ ਦੋ ਸੌ ਪਝੱਤਰ ਦੇ ਵਿੱਚ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਦੋ ਸੌ ਪਝੱਤਰ ਦੇ ਵਿੱਚ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਠੀਕ ਹੈ। ਸਾਡੇ ਕੋਲੇ ਕੰਪਲੀਟ ਥਾਨ ਆਏ ਨਾ ਬਾਟਮਾਂ ਦੇ, ਠੀਕ ਹੈ ਜੀ। ਤੁਸੀਂ ਕੋਈ ਵੀ ਬਾਟਮ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਕੋਲੋਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਅਸੀਂ ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਲਗਾ ਕੇ ਦਿਖਾਵਾਂਗੇ, ਤੁਸੀਂ ਉਹਦੇ ਉੱਪਰ ਆਪਣੀ ਡਿਜ਼ਾਈਨਿੰਗ ਕਰ ਸਕਦੇ ਹੋ। ਸਾਡੇ ਕੋਲੇ ਬਹੁਤ ਤਰ੍ਹਾਂ ਦੀਆਂ ਲੈਸਾਂ ਅਵੇਲੇਬਲ ਹੈ, ਤੁਸੀਂ ਆਪਣੀ ਡਿਜ਼ਾਈਨਿੰਗ ਕਰ ਸਕਦੇ ਹੋ ਬਾਟਮ ਦੇ ਉੱਪਰ। ਦੇਖੋ ਜੀ, ਤੁਸੀਂ ਇਹਦੇ ਨਾਲ ਦੇਖੋ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਕੋਲ ਲੈਸਾਂ।
ਉਹ ਸਾਡੇ ਕੋਲੇ ਅਵੇਲੇਬਲ ਹੈ। ਤਾਂ ਤੁਸੀਂ ਆਪਣੀ ਡਿਜ਼ਾਈਨਿੰਗ ਕਰਕੇ ਵੀ ਆਪਣਾ ਪੈਂਟ ਪਲਾਜ਼ੋ ਰੈਡੀ ਕਰ ਸਕਦੇ ਹੋ ਤੇ ਆਪਣੀ ਬਾਟਮ ਵੀ ਰੈਡੀ ਕਰ ਸਕਦੇ ਹੋ। ਦੇਖੋ, ਇੱਕ ਵਾਲੀ ਜਿਹੜੀ ਇਹ ਵਾਲੀ ਲੈਸ ਆਊਗੀ, ਬੜੀ ਪਿਆਰੀ ਜਿਹੀ ਲੈਸ ਰਹਿਣੀ ਰਹਿਣ ਵਾਲੀ ਹੈ, ਦੇਖਿਓ। ਠੀਕ ਹੈ ਜੀ, ਪੈਚ ਵਰਕ ਵਾਲੀ ਲੈਸ ਆ, ਬੜੀ ਪਿਆਰੀ ਜਿਹੀ ਰਹਿਣ ਵਾਲੀ ਹੈ। ਇਹ ਵੀ ਤੁਸੀਂ ਪਲਾਜ਼ੋ ਦੇ ਉੱਪਰ ਜਾਂ ਪੈਂਟ ਪਲਾਜ਼ੋ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਲੈਸ ਜਾਂ ਸਲਵਾਰ ਉੱਪਰ ਲਗਾ ਸਕਦੇ ਹੋ। ਬੜੀ ਪਿਆਰੀ ਜਿਹੀ ਲੈਸ ਰਹਿਣ ਵਾਲੀ ਹੈ। ਠੀਕ ਹੈ, ਇੱਕ ਇਹ ਵਾਲੀ ਲੈਸ ਆਣੀ ਆ। ਇੱਕ ਹੋਰ ਡਿਜ਼ਾਈਨਿੰਗ ਹੈ ਸਾਡੇ ਕੋਲੇ, ਦੇਖੋ, ਇਹ ਵੀ ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਇੱਕ ਇਹ ਵਾਲੀ ਲੈਸ ਰਹੂਗੀ, ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਅਸੀਂ ਤੁਹਾਨੂੰ ਬਾਟਮ ਦੇ ਉੱਪਰ ਲਗਾ ਕੇ ਦਿਖਾਵਾਂਗੇ। ਠੀਕ ਹੈ ਜੀ, ਜੇਕਰ ਤੁਸੀਂ ਸਾਡੇ ਕੋਲੋਂ ਇਹ ਲੈਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਬਣਨੀ ਹੈ ਸਲਵਾਰ ਦੀ ਜਾਂ ਪਲਾਜ਼ੋ ਦੀ ਇਹ ਵਾਲੀ ਲੈਸ ਲਗਾ ਕੇ। ਇੱਕ ਸਾਡੇ ਕੋਲ ਇਹ ਵਾਲੀ ਲੈਸ ਅਵੇਲੇਬਲ ਹੈ। ਠੀਕ ਹੈ ਜੀ, ਇੱਕ ਇਹ ਵਾਲੀ ਲੈਸ, ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਲੈਸਾਂ। ਦੇਖੋ, ਇੱਕ ਇਹ ਵਾਲੀ ਵੀ ਲੈਸ ਤੁਹਾਨੂੰ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸ਼ਰਟ ਦੇ ਉੱਪਰ ਵੀ ਲਗਾ ਸਕਦੇ ਹੋ, ਬਾਟਮ ਦੇ ਉੱਪਰ ਵੀ ਲਗਵਾ ਸਕਦੇ ਹੋ। ਠੀਕ ਹੈ, ਅਸੀਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਲੈਸਾਂ ਦਿਖਾਵਾਂਗੇ। ਬੜੀਆਂ ਪਿਆਰੀਆਂ ਪਿਆਰੀਆਂ ਸਾਡੇ ਕੋਲੇ ਲੈਸਾਂ ਜੀ। ਇੱਕ ਇਹ ਵਾਲੀ ਲੈਸ ਰਹਿਣੀ ਆ ਜੀ, ਦੇਖੋ, ਇੱਕ ਇਹ ਵਾਲੀ ਲੈਸ ਰਹੂਗੀ। ਦੇਖੋ ਕਿੰਨਾ ਪਿਆਰਾ ਸੂਟ ਜਿਹੜਾ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਸੂਟ ਰੈਡੀ ਹੋਣਾ ਇੱਦਾਂ ਦੀਆਂ ਲੈਸਾਂ ਲਗਾ ਕੇ। ਠੀਕ ਹੈ, ਜਿਹੜੀ ਵੀ ਤੁਹਾਨੂੰ ਕੋਈ ਲੈਸ ਪਸੰਦ ਆ, ਸਾਡੇ ਕੋਲ ਤੁਸੀਂ ਉਹ ਬਾਈ ਕਰ ਸਕਦੇ ਹੋ। ਵਾਈਟ ਬਾਟਮ ਦੇ ਉੱਪਰ ਵੀ ਲਗਾ ਸਕਦੇ ਹੋ, ਕਲਰਫੁੱਲ ਬਾਟਮ ਦੇ ਉੱਪਰ ਵੀ ਤੁਸੀਂ ਇੱਦਾਂ ਦੀ ਲੈਸ ਲਗਾ ਸਕਦੇ ਹੋ। ਠੀਕ ਹੈ ਜੀ, ਕਲਰਫੁੱਲ ਬਾਟਮ ਦੇ ਉੱਪਰ ਵੀ ਤੁਸੀਂ ਇੱਦਾਂ ਦੀ ਲੈਸ ਲਗਾ ਸਕਦੇ ਹੋ। ਸਾਡੇ ਕੋਲੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਲੈਸਾਂ ਅਵੇਲੇਬਲ ਹੈ। ਸੂਟਾਂ ਦੇ ਉੱਪਰ ਵੀ ਤੁਸੀਂ ਲਗਾ ਸਕਦੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਲੈਸ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਬੜੀਆਂ ਪਿਆਰੀਆਂ ਪਿਆਰੀਆਂ ਸਾਡੇ ਕੋਲੇ ਬਹੁਤ ਸਾਰੀਆਂ ਲੈਸਾਂ ਅਵੇਲੇਬਲ ਹੈ। ਠੀਕ ਹੈ ਜੀ, ਇਹ ਵਾਲੀਆਂ ਲੈਸਾਂ ਸੀ ਪਲਾਜ਼ੋ ਦੇ ਉੱਪਰ ਲਗਾਉਣ ਵਾਸਤੇ। ਇਸ ਤੋਂ ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ ਬਾਟਮ ਦੇ ਨਾਲ। ਠੀਕ ਹੈ, ਇਹ ਸਾਡੀਆਂ ਰਹਿਣੀਆਂ ਸੀ ਲੈਸਾਂ। ਅਗਲਾ ਅਸੀਂ ਸ਼ਰਟ ਪੀਸ ਦਿਖਾਉਣ ਲੱਗੇ ਹਾਂ, ਬੜੀ ਪਿਆਰੀ ਜਿਹੀ ਨਵੀਂ ਪ੍ਰਿੰਟਿੰਗ ਲੈ ਕੇ ਆਏ ਹਾਂ। ਦੇਖੋ, ਇਹਦਾ ਵੀ ਤੁਸੀਂ ਜਿਹੜਾ ਕੋਟ ਸੈੱਟ ਆ ਬੜਾ ਸੋਹਣਾ ਜਿਹਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਕੋਟ ਸੈੱਟ ਰੈਡੀ ਕਰ ਸਕਦੇ ਹੋ ਤੇ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਸ਼ਰਟ ਪੀਸ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਜਿਵੇਂ ਪਲੇਨ ਬਾਟਮ ਲਗਾ ਲਈ, ਦੇਖੋ ਇਸ ਬਾਟਮ ਦੇ ਨਾਲ ਵੀ, ਇਸ ਬਾਟਮ ਦੇ ਨਾਲ ਵੀ ਤੁਸੀਂ ਸ਼ਰਟ ਪੀਸ ਰੈਡੀ ਰੈਡੀ ਕਰ ਸਕਦੇ ਹੋ। ਬਾਕੀ ਤੁਸੀਂ ਇਹ ਲੈਸਾਂ ਲਗਾ ਸਕਦੇ ਹੋ ਇਸ ਤਰ੍ਹਾਂ ਜਿਹੜੀਆਂ ਅਸੀਂ ਲੈ ਕੇ ਆਏ ਹਾਂ। ਦੇਖੋ, ਬੜੀਆਂ ਪਿਆਰੀਆਂ ਪਿਆਰੀਆਂ ਲੈਸਾਂ ਲੈ ਕੇ ਆਏ ਹਾਂ ਅਸੀਂ। ਇਹ ਵਾਲੀਆਂ ਲੈਸਾਂ ਲਗਾ ਕੇ, ਠੀਕ ਹੈ ਜੀ, ਇਹ ਵਾਲੀਆਂ ਲੈਸਾਂ ਲਗਾ ਕੇ ਬੜੀਆਂ ਪਿਆਰੀਆਂ ਪਿਆਰੀਆਂ ਸਾਡੇ ਕੋਲ ਲੈਸਾਂ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬੜਾ ਪਿਆਰਾ ਜਿਹਾ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਦੇਖੋ ਅਸੀਂ ਬਹੁਤ ਸੋਹਣੀਆਂ ਜਿਹੀਆਂ ਲੈਸਾਂ ਲੈ ਕੇ ਆਏ ਹਾਂ।
ਬਾਕੀ ਕਿਸੇ ਵੀ ਤਰ੍ਹਾਂ ਦੀ ਲੈਸ ਤੁਸੀਂ ਲੈਣਾ ਹੋਵੇ, ਠੀਕ ਹੈ, ਕੱਟ ਵਾਲੀ, ਸ਼ਰਟ ਪੀਸ ਤੇ ਲਗਾਉਣ ਵਾਲੀ, ਸਾਡੇ ਕੋਲ ਸਭ ਤਰ੍ਹਾਂ ਦੀਆਂ ਲੈਸਾਂ ਅਵੇਲੇਬਲ ਹੈ। ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਇਹ ਵਾਲਾ ਬਣ ਕੇ। ਤੇ ਜੇਕਰ ਤੁਸੀਂ ORGANZA ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਤਿੰਨ ਤਰ੍ਹਾਂ ਦੀ ਡਿਜ਼ਾਈਨਿੰਗ ਵਿੱਚ ਸਾਡੇ ਕੋਲੇ ਬਾਟਮ ਆਈ ਹੋਈ ਹੈ ਜੀ। ਤਿੰਨ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਵਿੱਚ ਸਾਡੇ ਕੋਲੇ ਬਾਟਮ ਆਈ ਹੋਈ ਹੈ। ਦੇਖੋ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਬਾਟਮ ਦੀ। ਤੇ ਇਹ ਵਾਲਾ ਰਹਿਣਾ ਇਹਦੇ ਨਾਲ ਸ਼ਰਟ ਪੀਸ, ਠੀਕ ਹੈ ਜੀ। ਇਹ ਵਾਲਾ ਰਹਿਣਾ ਇਹਦੇ ਨਾਲ ਸ਼ਰਟ ਪੀਸ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਦੇਖੋ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਤਿੰਨ ਤਰ੍ਹਾਂ ਦੇ ਡਿਜ਼ਾਈਨ ਅਸੀਂ ਸ਼ੁਰੂ 'ਚ ਤੁਹਾਨੂੰ ਦਿਖਾਏ ਸੀ ਵੀਡੀਓ 'ਚ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਦਿਖਾਉਣ ਲੱਗੇ ਹਾਂ, ਇਹ ਵੀ ਇੱਕ ਨਿਊ ਪ੍ਰਿੰਟ ਸਾਡੇ ਕੋਲ ਆਇਆ, ਨਿਊ ਪ੍ਰਿੰਟ ਆਇਆ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਠੀਕ ਹੈ ਜੀ। ਇਹ ਵਾਲੇ ਤੁਸੀਂ ਸ਼ਰਟ ਪੀਸ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਤੇ ਬਾਟਮ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਦਿਖਾਵਾਂਗੇ ਬਾਟਮ ਦੇ। ਦੇਖੋ, ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੇਖੋ, ਇਹ ਵਾਲੀ ਬਾਟਮ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਤਿੰਨ ਸੌ ਪੱਚੀ ਰੁਪਏ ਪਰ ਬਾਟਮ ਪਰ ਮੀਟਰ ਰਹੂਗਾ ਜੀ ਬਾਟਮ, ਤਿੰਨ ਸੌ ਪੱਚੀ ਰੁਪਏ ਪਰ ਮੀਟਰ ਬਾਟਮ ਰਹੂਗੀ, ਠੀਕ ਹੈ ਜੀ। ਬਾਕੀ ਲੈਸਾਂ ਲੂਸਾਂ ਲਗਾ ਕੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਸ਼ਰਟ ਦੇ ਉੱਪਰ, ਬਾਜੂ ਉੱਪਰ, ਘੇਰੇ ਉੱਪਰ, ਠੀਕ ਹੈ। ਬੜੀਆਂ ਪਿਆਰੀਆਂ ਪਿਆਰੀਆਂ ਲੈਸਾਂ ਸਾਡੇ ਕੋਲ ਅਵੇਲੇਬਲ ਹੈ। ਇਸ ਤੋਂ ਅਗਲਾ ਸ਼ਰਟ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸ਼ਰਟ ਪੀਸ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇਹਦੇ ਨਾਲ ਅਸੀਂ ਤੁਹਾਨੂੰ ਬਾਟਮ ਲਗਾ ਕੇ ਦਿਖਾਵਾਂਗੇ, ਠੀਕ ਹੈ ਜੀ। ਇਹਦੇ ਨਾਲ ਅਸੀਂ ਬਾਟਮ ਲਗਾ ਕੇ ਦਿਖਾਵਾਂਗੇ। ਦੇਖੋ, ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਇਸ ਤਰ੍ਹਾਂ ਦੀ ਬਾਟਮ ਦੇ ਨਾਲ, ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਣਾ, ਠੀਕ ਹੈ ਜੀ। ਬਾਟਮ ਦੇ ਨਾਲ ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਸ ਤੋਂ ਅਗਲਾ ਸ਼ਰਟ ਪੀਸ ਲੈ ਕੇ ਆਏ ਸੀ ਰਿਪੀਟ ਦੇ ਵਿੱਚ, ਠੀਕ ਹੈ ਜੀ। ਜੇਕਰ ਤੁਸੀਂ ਇਹ ਵਾਲੇ ਪੀਸ ਵੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਤੁਸੀਂ ਇਹ ਬਾਈ ਕਰ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਪੀਸ ਰਹੂਗਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਇਹ ਵੀ ਸ਼ਰਟ ਪੀਸ ਰਹੂਗਾ। ਇਹਨਾਂ ਬਾਟਮਾਂ ਦੇ ਨਾਲ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਇਹ ਵਾਲਾ ਸ਼ਰਟ ਪੀਸ ਵੀ, ਠੀਕ ਹੈ। ਬਹੁਤ ਪਿਆਰਾ ਪ੍ਰਿੰਟ ਹੈ ਜੀ। ਇੱਕ ਇਹ ਵਾਲਾ ਸ਼ਰਟ ਪੀਸ ਰਹੂਗਾ, ਇਹ ਵਾਲਾ ਸ਼ਰਟ ਪੀਸ ਰਹੂਗਾ। ਇਹ ਵੀ ਤੁਸੀਂ ਇਹਨਾਂ ਬਾਟਮ ਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਦੇਖੋ, ਵਾਈਟ ਬਾਟਮ ਲਗਾ ਕੇ, ORGANZA ਬਾਟਮ ਲਗਾ ਕੇ, ਠੀਕ ਹੈ ਜੀ, ਇਹ ਵਾਲਾ ਪੀਸ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ।
ਤਿੰਨ ਤਰ੍ਹਾਂ ਦੀ ਡਿਜ਼ਾਈਨਿੰਗ ਵੀ ਸਾਡੇ ਕੋਲੇ ਬਾਟਮ ਆਈ ਹੋਈ ਹੈ। ਅਗਲਾ ਪੀਸ ਦੇਖੋ, ਪ੍ਰਿੰਟਿੰਗ ਦੇਖੋ, ਇੱਕ ਇਹ ਵਾਲੀ ਵੀ ਪ੍ਰਿੰਟਿੰਗ ਅਸੀਂ ਰਿਪੀਟ 'ਚ ਲੈ ਕੇ ਆਏ ਹਾਂ। ਸਾਡੇ ਕੋਲ ਇੱਕ ਸ਼ਰਟ ਪੀਸ ਬਚਿਆ, ਜੇਕਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਵਾਲਾ ਸ਼ਰਟ ਪੀਸ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਸ਼ਰਟ ਪੀਸ ਵੀ ਸਾਡੇ ਕੋਲੇ ਸਿਰਫ ਇੱਕ ਪੀਸ ਹੈ ਜੀ ਸ਼ਰਟ ਦਾ। ਜੇ ਕਿਸੇ ਵੀ ਮੇਰੀ ਭੈਣ ਨੇ ਲੈਣਾ ਹੋਵੇ ਤਾਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਵਾਈਟ ਬਾਟਮ ਦੇ ਨਾਲ ਤੁਸੀਂ ਬਾਈ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ, ਐਦਾਂ ਦੀਆਂ ਲੈਸਾਂ ਲਗਾ ਕੇ ਨਾ ਬੜਾ ਪਿਆਰਾ ਜਿਹਾ ਸ਼ਰਟ ਪੀਸ ਰੈਡੀ ਹੋਣਾ। ਤੇ ਬਾਕੀ ਅਸੀਂ ਔਰਗੈਂਜ਼ਾ ਦੀਆਂ ਲੈਸ ਵਾਲੀ ਬਾਟਮ ਵੀ ਲੈ ਸਕਦੇ ਹਾਂ। ਠੀਕ ਹੈ ਜੀ, ਤੇ ਇਸ ਤੋਂ ਅਗਲਾ ਪੀਸ ਦੇਖੋ, ਇਹ ਵਾਲੀ ਪ੍ਰਿੰਟਿੰਗ ਬੜੀ ਪਿਆਰੀ ਆ, ਕੋਟ ਸੈੱਟ ਲਈ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਤੁਸੀਂ ਸਾਡੇ ਕੋਲ ਇਹ ਵਾਲਾ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ। ਇਸ ਤੋਂ ਅਗਲਾ ਇਹ ਵਾਲਾ ਪ੍ਰਿੰਟ ਹੈ, ਇਹ ਵੀ ਕੋਟ ਸੈੱਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਇਹਦਾ ਬਣ ਕੇ। ਇਹ ਵਾਲੀ ਪ੍ਰਿੰਟਿੰਗ ਵੀ ਬੜੀ ਪਿਆਰੀ ਜਿਹੀ ਹੈ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲੀ ਪ੍ਰਿੰਟਿੰਗ ਜਾਂ ਸੂਟ ਪਸੰਦ ਹੈ, ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਬਾਟਮ ਪਸੰਦ ਆਈ ਹੋਵੇ, ਕੋਈ ਵੀ ਸ਼ਰਟ ਪੀਸ ਪਸੰਦ ਆਇਆ ਹੋਇਆ, ਕੰਪਲੀਟ ਸੂਟ ਪਸੰਦ ਆ ਹੋਇਆ ਪਸੰਦ ਆਇਆ ਹੋਵੇ ਤਾਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਠੀਕ ਹੈ ਜੀ, ਸਾਨੂੰ ਫੋਨ ਕਾਲ ਵੀ ਕਰ ਸਕਦੇ ਹੋ। ਦੇਖੋ, ਇਹ ਵਾਲਾ ਜਿਹੜਾ ਪੀਸ ਹੈ, ਸ਼ਰਟ ਪੀਸ ਹੈ, ਇਹ ਵੀ ਇਸ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣ ਵਾਲਾ ਜੀ। ਠੀਕ ਹੈ ਜੀ, ਦੇਖੋ ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਪਲੀਜ਼ ਸ਼ੇਅਰ ਕਰਨਾ ਨਾ ਭੁੱਲਿਓ ਮੇਰੀ ਵੀਡੀਓ ਨੂੰ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।